ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ, welcome ਹੈ ਤੁਹਾਡਾ ਜੀ। ਅੱਜ ਮੈਂ ਨਵੀਂ ਵੀਡੀਓ ਲੈ ਕੇ ਆਈ ਹਾਂ, ਜਿਨ੍ਹਾਂ ਮੇਰੀਆਂ ਭੈਣਾਂ ਦੇ ਫੇਸ ਦੇ ਉੱਪਰ ਬਿਲਕੁਲ ਨਿਖਾਰ ਨਹੀਂ ਹੈ ਔਰ ਟੈਨਿੰਗ ਬਹੁਤ ਜ਼ਿਆਦਾ ਹੋ ਗਈ ਆ, ਤੇ ਤੁਸੀਂ ਅੱਜ ਇਹ ਵਾਲਾ ਪੈਕ ਲਗਾਓਗੇ ਤਾਂ ਪਹਿਲੀ ਵਾਰ ਲਗਾਉਣ ਦੇ ਨਾਲ ਹੀ ਰਿਜ਼ਲਟ ਬਹੁਤ ਵਧੀਆ ਆਵੇਗਾ ਤੁਹਾਨੂੰ। ਮੈਂ ਬਹੁਤੀ ਲੰਬੀ ਵੀਡੀਓ ਨਹੀਂ ਕਰਾਂਗੀ, ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਪੈਕ ਕਿਹੜੀ ਕਿਹੜੀ ਚੀਜ਼ ਦਾ ਬਣਾਉਣਾ ਆ। ਤੁਸੀਂ ਇੱਕ ਬਾਉਲ ਲੈ ਲਓ। ਅਸੀਂ ਪਾਵਾਂਗੇ ਗ੍ਰਾਮ ਫਲਾਰ, ਬੇਸਨ। ਬੇਸਨ ਬਹੁਤ ਹੀ ਵਧੀਆ ਆ, ਤੁਹਾਡੀ ਸਕਿਨ ਨੂੰ ਬਹੁਤ ਵਧੀਆ ਪੋਲਿਸ਼ਿੰਗ ਕਰਦਾ ਆ, ਕਲੀਨਜ਼ਰ ਹੈ, ਫੇਸ ਵਾਸ਼ ਹੈ ਔਰ ਤੁਸੀਂ ਇਹਦੇ ਨਾਲ ਡੇਲੀ ਆਪਣਾ ਫੇਸ ਵਾਸ਼ ਵੀ ਕਰ ਸਕਦੇ ਜੇ। ਬਹੁਤ ਹੀ ਰੰਗ ਨੂੰ ਨਿਖਾਰੇਗਾ ਤੁਹਾਡੇ ਨੂੰ ਇਹ। ਹੁਣ ਅਸੀਂ ਦੂਸਰੀ ਚੀਜ਼ ਪਾਵਾਂਗੇ ਕੌਫੀ। ਕੌਫੀ ਵੀ ਰੰਗ ਨੂੰ ਨਿਖਾਰੇਗੀ ਤੁਹਾਡੇ ਨੂੰ, ਲਾਈਟ ਕਰਦੀ ਹੈ, ਤੁਹਾਡੇ ਫੇਸ ਨੂੰ ਲਾਈਟ ਕਰੇਗੀ। ਕੌਫੀ ਪਾ ਲਈ। ਅਸੀਂ ਹਨੀ ਪਾਵਾਂਗੇ। ਇਹ ਸਕਿਨ ਦੇ ਹਾਈਡਰੇਟ ਬਣਾ ਕੇ ਰੱਖਦਾ ਆ, ਐਂਟੀ ਏਜਿੰਗ ਹੈ। ਤੁਹਾਡੀ ਸਕਿਨ ਨੇ ਬਹੁਤ ਜ਼ਿਆਦਾ ਰਿੰਕਲ ਪੈ ਗਏ ਨੇ, ਇਹ ਰਿੰਕਲ ਨੂੰ ਵੀ ਰਿਮੂਵ ਕਰੇਗਾ। ਬਹੁਤ ਹੀ ਵਧੀਆ। ਜੇ ਤੁਹਾਡੀ ਸਕਿਨ ਬਹੁਤ ਲੂਜ਼ ਹੈ ਤਾਂ ਟਾਈਟ ਕਰੇਗਾ ਸਕਿਨ ਨੂੰ ਹਨੀ, ਬਹੁਤ ਵਧੀਆ ਆ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਦਹੀਂ ਪਾਵਾਂਗੇ। ਦਹੀਂ ਤੁਸੀਂ ਪਾ ਕੇ ਪੈਕ ਬਣਾਓ, ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰੋ ਸਾਰੀਆਂ ਚੀਜ਼ਾਂ ਨੂੰ। ਥੋੜ੍ਹਾ ਥੋੜ੍ਹਾ ਪਾਉਣਾ ਕਿ ਬਹੁਤਾ ਲਿਕਵਿਡ ਨਹੀਂ ਬਣਾਉਣਾ ਤੁਸੀਂ, ਕਿ ਜੋ ਤੁਹਾਡੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਟਿਕ ਜਾਵੇ। ਬਹੁਤ ਵੱਡੀ ਵਧੀਆ ਪੈਕ ਹੈ, ਮੇਰੀਆਂ ਭੈਣਾਂ ਬਣਾ ਕੇ ਡੇਲੀ ਵੀ ਆਪਣੇ ਫੇਸ ਦੇ ਉੱਪਰ ਲਗਾ ਸਕਦੀਆਂ। ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਨੈਚੁਰਲ ਚੀਜ਼ਾਂ ਨੇ, ਸਾਰੀਆਂ ਚੀਜ਼ਾਂ ਅਸੀਂ ਘਰ ਵਿੱਚੋਂ ਹੀ ਲਈਆਂ ਨੇ। ਕੌਫੀ ਵੀ ਹਰ ਇੱਕ ਦੇ ਘਰ ਵਿੱਚ ਹੀ ਹੁੰਦੀ ਹੈ, ਬੇਸਨ ਵੀ ਹਰ ਇੱਕ ਦੇ ਘਰ, ਦਹੀਂ, ਸਾਰੀਆਂ ਚੀਜ਼ਾਂ ਐਂਟੀ ਏਜਿੰਗ ਆ ਜੀ। ਜੇ ਤੁਹਾਡੇ ਫੇਸ ਦੇ ਉੱਪਰ ਨਿੱਕੇ ਨਿੱਕੇ ਅਜੇ ਸਟਾਰਟਿੰਗ ਹੋ ਰਹੀ ਹੈ ਨਾ ਰਿੰਕਲ ਵਗੈਰਾ, ਤੇ ਤੁਸੀਂ ਹੁਣ ਤੋਂ ਹੀ ਆਪਣੀ ਸਕਿਨ ਦੀ ਕੇਅਰ ਕਰਨਾ ਸ਼ੁਰੂ ਕਰ ਦਿਓ, ਬਿਲਕੁਲ ਠੀਕ ਹੋ ਜਾਣੇ ਰਿੰਕਲ ਵਗੈਰਾ ਤੁਹਾਡੇ। ਚੰਗੀ ਤਰ੍ਹਾਂ ਮਿਲਾਉਣਾ ਹੈ ਜੀ ਇਸ ਨੂੰ ਤੁਸੀਂ, ਜਲਦਬਾਜ਼ੀ ਨਹੀਂ ਕਰਨੀ। ਕੌਫੀ ਤੇ ਬੇਸਨ ਦਾ ਪੈਕ ਤਾਂ ਬਿਲਕੁਲ ਤੁਹਾਡੇ ਫੇਸ ਨੂੰ ਨਿਖਾਰ ਦੇਵੇਗਾ, ਬਹੁਤ ਜ਼ਿਆਦਾ ਚਮਕ ਤੇ ਗਲੋ ਆਵੇਗਾ ਤੁਹਾਡੇ ਫੇਸ ਦੇ ਉੱਪਰ। ਤੁਸੀਂ ਲਗਾ ਕੇ ਦੇਖ ਲੈਣਾ। ਇਹ ਪੈਕ ਤੁਸੀਂ ਡੇਲੀ ਵੀ ਲਗਾ ਸਕਦੇ ਜੇ। ਸ਼ਾਮ ਨੂੰ ਪੈਕ ਲਗਾਇਆ ਕਰੋ, ਜਿਵੇਂ ਮੈਂ ਤੁਹਾਨੂੰ ਬੋਲਦੀ ਹਾਂ ਨਾ, ਤੁਸੀਂ ਸ਼ਾਮ ਨੂੰ ਪੈਕ ਲਗਾਇਆ ਕਰੋ। ਆ ਦੇਖੋ, ਐਵੇਂ ਦਾ ਤੁਸੀਂ ਬਣਾ ਲੈਣਾ, ਚੰਗੀ ਤਰ੍ਹਾਂ ਮਿਲਾ ਲੈਣਾ, ਫਿਰ ਹੀ ਪੈਕ ਨੂੰ ਲਗਾਇਆ ਕਰੋ, ਜਲਦਬਾਜ਼ੀ ਨਹੀਂ ਕਰਨੀ ਤੁਸੀਂ। ਬਹੁਤ ਵਧੀਆ ਪੈਕ ਬਣ ਕੇ ਤਿਆਰ ਹੋ ਗਿਆ। ਜਿਵੇਂ ਗਰਮੀ ਦੇ ਵਿੱਚ ਧੁੱਪ ਦੇ ਕਰਕੇ ਅਸੀਂ ਥੋੜ੍ਹਾ ਟਾਈਮ ਹੀ ਬਾਹਰ ਜਾਂਦੇ ਹਾਂ ਨਾ, ਤਾਂ ਕਿਵੇਂ ਸਾਡੇ ਫੇਸ ਦੇ ਉੱਪਰ ਟੈਨਿੰਗ ਆ ਜਾਂਦੀ ਆ ਧੁੱਪ ਦਾ ਕਰਕੇ।
ਉਹ ਕਈ ਵਾਰੀ ਮੇਰੀਆਂ ਭੈਣਾਂ ਕੀ ਕਰਦੀਆਂ, ਉਹਨੂੰ ਠੀਕ ਨਹੀਂ ਕਰਦੀਆਂ, ਫਿਰ ਉਹ ਜ਼ਿਆਦਾ ਪੱਕਾ ਹੀ ਜਿਵੇਂ ਨਾ ਬਣ ਜਾਂਦੇ ਸਾਡੇ ਫੇਸ ਦੇ ਉੱਪਰ, ਜਿਵੇਂ ਪਿਗਮੈਂਟੇਸ਼ਨ ਹੋ ਜਾਂਦੀ, ਛਾਈਆਂ ਦਾ ਹੈ ਨਾ ਰੂਪ ਲੈ ਲੈਂਦੇ ਨੇ। ਫਿਰ ਇੱਦਾਂ ਤੁਸੀਂ ਜਿਵੇਂ ਬਾਹਰੋਂ ਆਉਂਦੇ ਜੇ, ਆਪਣਾ ਫੇਸ ਨੂੰ ਵਾਸ਼ ਕੀਤਾ, ਮੇਕਅਪ ਵਗੈਰਾ ਸਭ ਉਤਾਰ ਕੇ ਫੇਸ ਨੂੰ ਵਾਸ਼ ਕਰਕੇ ਫਿਰ ਹੀ ਇਹ ਪੈਕ ਲਗਾਉਣਾ ਆ। ਮੈਂ ਤੁਹਾਨੂੰ ਦੱਸਦੀ ਅਸੀਂ ਇਹ ਪੈਕ ਕਿਵੇਂ ਲਗਾਉਣਾ। ਹਾਂਜੀ, ਆ ਜਾਓ ਅਸੀਂ ਪੈਕ ਲਗਾਈਏ ਹੁਣ। ਤੁਸੀਂ ਪਹਿਲਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ ਆ, ਠੀਕ ਹੈ। ਪਹਿਲਾਂ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਕਲੀਨ ਕਰਨਾ, ਮੇਕਅਪ ਨਹੀਂ ਲੱਗਾ ਹੋਣਾ ਚਾਹੀਦਾ, ਮੇਕਅਪ ਬਿਲਕੁਲ ਨਹੀਂ ਲੱਗਾ ਹੋਣਾ ਚਾਹੀਦਾ ਫੇਸ ਦੇ ਉੱਪਰ। ਫਿਰ ਹੀ ਤੁਸੀਂ ਕੋਈ ਨਾ ਕੋਈ ਪੈਕ ਲਗਾਓਗੇ ਤਾਂ ਰਿਜ਼ਲਟ ਵਧੀਆ ਆਵੇਗਾ। ਜੇ ਤੁਸੀਂ ਮੇਕਅਪ ਵਾਲੇ ਫੇਸ ਦੇ ਉੱਪਰ ਪੈਕ ਲਗਾਓਗੇ ਤਾਂ ਰਿਜ਼ਲਟ ਕੋਈ ਨਹੀਂ ਆਉਣਾ ਤੁਹਾਡਾ। ਜਿਨ੍ਹਾਂ ਦੀ ਡਰਾਈ ਸਕਿਨ ਹੈ ਜੀ ਉਹ ਲਗਾ ਸਕਦੇ, ਜਿਨ੍ਹਾਂ ਦੀ ਓਇਲੀ ਸਕਿਨ ਹੈ ਉਹ ਲੈਮਨ ਪਾ ਸਕਦੇ ਇਹਦੇ ਵਿੱਚ। ਲੈਮਨ ਪਾ ਲਓ ਤੁਸੀਂ, ਓਇਲੀ ਸਕਿਨ ਵਾਲੇ ਲੈਮਨ ਪਾ ਲੈਣ। ਪਹਿਲਾਂ ਦੋ ਮਿੰਟ ਇਹਦੀ ਮਸਾਜ ਕਰਾਂਗੇ ਆਪਾਂ ਫੇਸ ਦੇ ਉੱਪਰ। ਦੋ ਮਿੰਟ ਹੀ ਮਸਾਜ ਕਰਨੀ ਹੈ, ਜ਼ਿਆਦਾ ਨਹੀਂ ਕਰਾਂਗੇ ਆਪਾਂ। ਬਹੁਤ ਵਧੀਆ ਰਿਜ਼ਲਟ ਆਵੇਗਾ। ਕੌਫੀ ਤਾਂ ਇੰਨਾ ਤੁਹਾਡਾ ਫੇਸ ਨਿਖਾਰ ਦੇਵੇਗੀ ਨਾ, ਬਿਲਕੁਲ ਇੱਕ ਟੋਨ ਤਾਂ ਲਾਈਟ ਕਰ ਹੀ ਦਿੰਦੀ ਹੈ ਕੌਫੀ ਸਕਿਨ ਨੂੰ। ਡੇਲੀ ਲਗਾਓਗੇ ਤਾਂ ਬੈਸਟ ਹੈ ਜੀ, ਕੋਈ ਨੁਕਸਾਨ ਨਹੀਂ ਕਰੇਗੀ ਤੁਹਾਡੇ ਫੇਸ ਦੇ ਉੱਪਰ। ਤੁਸੀਂ ਇੱਕ ਵਾਰ ਲਗਾ ਕੇ ਦੇਖ ਲਓ, ਰਿਜ਼ਲਟ ਬਹੁਤ ਵਧੀਆ ਆਵੇਗਾ। ਸਕਿਨ ਵੀ ਟਾਈਟ ਹੋਵੇਗੀ ਤੁਹਾਡੀ, ਲੂਜ਼ ਸਕਿਨ ਹੈ ਨਾ, ਜਿਵੇਂ ਲਟਕ ਰਹੀ ਹੈ, ਢਿੱਲੀ ਸਕਿਨ ਹੈ ਤੁਹਾਡੀ, ਰਿੰਕਲ ਵਗੈਰਾ ਪਏ ਨਾ ਨਾ ਬਿਲਕੁਲ ਠੀਕ ਹੋ ਜਾਣਗੇ ਰਿੰਕਲ। ਰਿੰਕਲ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਬਹੁਤ ਜਲਦੀ ਪੈਣ ਲੱਗ ਪੈਂਦੇ। ਬਾਕੀ ਅਸੀਂ ਜੋ ਵੀ ਟੈਨਸ਼ਨ ਵਗੈਰਾ ਮਤ ਲਿਆ ਕਰੋ, ਠੀਕ ਹੈ, ਖੁਸ਼ ਰਿਹਾ ਕਰੋ। ਟੈਨਸ਼ਨ ਦੇ ਨਾਲ ਵੀ ਸਾਡੇ ਰਿੰਕਲ ਵਗੈਰਾ ਪੈਣ ਲੱਗ ਪੈਂਦੇ ਨੇ। ਟੈਨਸ਼ਨ ਨਹੀਂ ਲੈਣੀ ਕਿਸੇ ਮੇਰੀ ਭੈਣ ਨੇ, ਖੁਸ਼ ਰਿਹਾ ਕਰੋ। ਜੋ ਹੋਣਾ ਉਹ ਤਾਂ ਹੋ ਹੀ ਜਾਣਾ ਆ, ਜੋ ਵਾਹਿਗੁਰੂ ਜੀ ਨੇ ਲਿਖਿਆ ਉਹ ਤਾਂ ਹੋਣਾ ਹੀ ਹੈ ਜੀ। ਟੈਨਸ਼ਨ ਨਹੀਂ ਲੈਣੀ ਤੁਸੀਂ, ਖੁਸ਼ ਰਿਹਾ ਕਰੋ ਆਪਣੇ ਪਰਿਵਾਰ ਦੇ ਵਿੱਚ, ਤਾਂ ਫਿਰ ਰਿੰਕਲ ਵਗੈਰਾ ਵੀ ਨਹੀਂ ਪੈਣਗੇ। ਜਿਵੇਂ ਅਸੀਂ ਟੈਨਸ਼ਨ ਲੈਂਦੇ ਹਾਂ ਨਾ, ਫਿਰ ਰਿੰਕਲ ਵੀ ਜ਼ਿਆਦਾ ਪੈਂਦੇ ਨੇ। ਇੱਦਾਂ ਅਸੀਂ ਦੋ ਮਿੰਟ ਮਸਾਜ ਕਰ ਲੈਣੀ ਆ ਪਹਿਲਾਂ ਆਪਣੇ ਫੇਸ ਦੀ। ਮੈਂ ਹੈਂਡ 'ਤੇ ਕਰਕੇ ਦੱਸ ਰਹੀ ਹਾਂ, ਤੁਸੀਂ ਫੇਸ 'ਤੇ ਕਰਨਾ ਆ ਮੇਰੀਆਂ ਭੈਣਾਂ ਨੇ। ਦੋ ਮਿੰਟ ਮਸਾਜ ਕਰਕੇ ਫਿਰ ਅਸੀਂ ਇਹਨੂੰ ਪੰਦਰਾਂ ਮਿੰਟ ਵਾਸਤੇ ਉੱਪਰ ਲਗਾ ਲਓ ਤੁਸੀਂ ਹੋਰ ਪੈਕ ਨੂੰ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਤੁਸੀਂ ਇਸ ਪੈਕ ਨੂੰ ਉੱਪਰ ਹੋਰ ਲਗਾ ਕੇ ਪੰਦਰਾਂ ਮਿੰਟ ਵਾਸਤੇ ਫਿਰ ਤੁਸੀਂ ਇਹਨੂੰ ਛੱਡ ਦਿਓ, ਰੈਸਟ ਕਰਨੇ ਦਿਓ। ਸ਼ਾਮ ਨੂੰ ਜ਼ਿਆਦਾ ਪੈਕ ਤੁਸੀਂ ਲਗਾਉਣਾ, ਸ਼ਾਮ ਨੂੰ ਲਗਾਇਓ। ਮੈਂ ਤੁਹਾਨੂੰ ਡੇਲੀ ਦੱਸਦੀ ਹਾਂ ਕਿ ਸ਼ਾਮ ਨੂੰ ਰਿਜ਼ਲਟ ਬਹੁਤ ਵਧੀਆ ਆਉਂਦਾ ਆ, ਕਿਉਂਕਿ ਅਸੀਂ ਰਾਤ ਨੂੰ ਸੌਂ ਜਾਣਾ ਹੁੰਦਾ ਆ। ਸ਼ਾਮ ਨੂੰ ਪੈਕ ਲਗਾ ਕੇ ਫਿਰ ਤੁਸੀਂ ਆਪਣੇ ਕੋਕੋਨਟ ਆਇਲ ਦੀ ਮਸਾਜ ਕਰ ਸਕਦੇ ਜੇ।
ਰਿਜ਼ਲਟ ਬਹੁਤ ਹੀ ਵਧੀਆ ਆਵੇਗਾ, ਤੁਸੀਂ ਲਗਾ ਕੇ ਦੇਖ ਲਓ। ਇੱਕ ਵਾਰ ਲਗਾਓ, ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਵਧੀਆ ਆਣਾ, ਫਿਰ ਤੁਸੀਂ ਬਾਰ-ਬਾਰ ਇਹੀ ਪੈਕ ਬਣਾ ਕੇ ਲਗਾਓਗੇ। ਕੌਫੀ ਤਾਂ ਤੁਹਾਨੂੰ ਪਤਾ ਹੀ ਹੈ ਰੰਗ ਨਿਖਾਰਦੀ ਆ, ਤੇ ਬੇਸਨ ਦਾ ਵੀ ਤੁਹਾਨੂੰ ਪਤਾ ਹੀ ਆ, ਫੇਸ ਨੂੰ ਬਹੁਤ ਕਲੀਨ ਕਰਦਾ ਆ। ਓਪਨ ਪੋਰਸ ਦੀ ਪ੍ਰੋਬਲਮ ਹੈ, ਤੁਹਾਨੂੰ ਬਹੁਤ ਵਧੀਆ ਪੈਕ ਹੈ ਇਹ। ਤੁਸੀਂ ਪੈਕ ਡੇਲੀ ਲਗਾਓ ਸ਼ਾਮ ਨੂੰ ਤੇ ਕੋਕੋਨਟ ਆਇਲ ਦੀ ਮਸਾਜ ਕਰੋ। ਕੋਕੋਨਟ ਆਇਲ ਬੈਸਟ ਹੈ ਸਾਰੀਆਂ ਚੀਜ਼ਾਂ ਨਾਲੋਂ। ਕਰੀਮਾਂ ਵਗੈਰਾ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਕਿ ਅਸੀਂ ਉਹਦੀ ਹੈ ਨਾ ਮਸਾਜ ਕਰੀਏ। ਕੋਕੋਨਟ ਆਇਲ ਬੈਸਟ ਹੈ, ਕੋਕੋਨਟ ਆਇਲ ਲਗਾਓ ਤੁਸੀਂ ਡੇਲੀ ਆਪਣੇ ਫੇਸ ਦੇ ਉੱਪਰ, ਤਾਂ ਰਿੰਕਲ ਵੀ ਨਹੀਂ ਪੈਣਗੇ ਤੁਹਾਨੂੰ। ਜੇ ਰਿੰਕਲ ਪੈ ਰਹੇ ਹੈ ਨਾ, ਤੇ ਤੁਸੀਂ ਹੈ ਨਾ ਮਸਾਜ ਕਰੋ। ਮਸਾਜ ਦੀ ਤੁਸੀਂ ਕੋਈ ਵੀ ਵੀਡੀਓ ਦੇਖ ਸਕਦੇ ਜੇ, ਹੁਣ ਮੈਂ ਤਾਂ ਤੁਹਾਨੂੰ ਇੱਥੇ ਦੱਸ ਨਹੀਂ ਸਕਦੀ ਆਪਣੇ ਹੈਂਡ ਦੇ ਉੱਪਰ ਕਰਕੇ। ਤੁਸੀਂ ਮਸਾਜ ਦੀ ਵੀਡੀਓ ਦੇਖ ਕੇ ਉਵੇਂ ਹੀ ਡੇਲੀ ਮਸਾਜ ਕਰਨੀ ਹੈ ਆਪਣੇ ਫੇਸ ਦੇ ਉੱਪਰ, ਤਾਂ ਹੀ ਰਿਜ਼ਲਟ ਵਧੀਆ ਆਉਣਾ ਆ। ਗਲਤ ਮਸਾਜ ਵੀ ਨਹੀਂ ਕਰਨੀ। ਗਲਤ ਮਸਾਜ ਦੇ ਨਾਲ ਵੀ ਸਾਡੇ ਮਤਲਬ ਰਿੰਕਲ ਵਗੈਰਾ ਜ਼ਿਆਦਾ ਪੈਣ ਲੱਗ ਪੈਂਦੇ। ਜੇ ਅਸੀਂ ਗਲਤ ਮਸਾਜ ਕਰਦੇ ਹਾਂ ਨਾ, ਤੇ ਰਿੰਕਲ ਜ਼ਿਆਦਾ ਪੈਂਦੇ ਨੇ। ਡੇਲੀ ਮਸਾਜ ਵਾਲੀ ਵੀਡੀਓ ਦੇਖ ਕੇ ਨਾ ਤੁਸੀਂ ਉਵੇਂ ਹੀ ਮਸਾਜ ਕਰਨੀ ਆ ਤੇ ਡੇਲੀ ਸ਼ਾਮ ਨੂੰ ਪੈਕ ਲਗਾ ਲਿਆ ਕਰੋ। ਇਹ ਟੈਨਿੰਗ ਵਗੈਰਾ ਤੁਹਾਡੇ ਬਿਲਕੁਲ ਠੀਕ ਹੋ ਜਾਣੀ ਆ, ਰੰਗ ਵੀ ਬਹੁਤ ਨਿਖਾਰੇਗੀ। ਪੰਦਰਾਂ ਮਿੰਟ ਲਗਾਉਣਾ, ਜ਼ਿਆਦਾ ਟਾਈਮ ਇਸ ਪੈਕ ਨੂੰ ਨਹੀਂ ਲਗਾਉਣਾ ਤੁਸੀਂ। ਪੰਦਰਾਂ ਮਿੰਟ ਲਗਾ ਕੇ ਫਿਰ ਤੁਸੀਂ ਆਪਣਾ ਫੇਸ ਨੂੰ ਵਾਸ਼ ਕਰ ਸਕਦੇ ਠੰਡੇ ਪਾਣੀ ਨਾਲ। ਬਾਕੀ ਜਿਵੇਂ ਮੈਂ ਤੁਹਾਨੂੰ ਆਈਸ ਕਿਊਬ ਬਣਾ ਕੇ ਦਿੱਤੀ ਹੋਈ, ਪਹਿਲਾਂ ਵੀਡੀਓ ਪਾਈ ਹੋਈ ਹੈ ਨਾ ਆਈਸ ਕਿਊਬ ਦੀ, ਉਹ ਵੀ ਤੁਸੀਂ ਇਸ ਦੇ ਮਗਰੋਂ ਇੱਕ ਕਿਊਬ ਲੈ ਕੇ ਆਈਸ ਦੀ, ਉਹ ਤੁਸੀਂ ਆਪਣੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਰੱਬ ਕਰ ਸਕਦੇ ਜੀ। ਜੈਂਟਲੀ ਮਸਾਜ ਕਰਨੀ ਆ, ਬਹੁਤਾ ਮਤਲਬ ਕੱਸ ਕੱਸ ਕੇ ਰਗੜ ਰਗੜ ਕੇ ਆਪਣੇ ਫੇਸ ਨੂੰ ਬਿਲਕੁਲ ਨਹੀਂ ਕਰਨਾ। ਜੋ ਵੀ ਤੁਸੀਂ ਕਰਦੇ ਜੇ ਹੌਲੀ ਹੌਲੀ, ਮਤਲਬ ਸਲੋ ਸਲੋ ਹੀ ਕਰਨਾ ਆ। ਇਹ ਨਹੀਂ ਕਿ ਤੁਸੀਂ ਬਹੁਤਾ ਰਗੜੀ ਜਾਓ ਆਪਣੇ ਫੇਸ ਨੂੰ ਕਿ ਪੈਕ ਲਗਾ ਕੇ ਅੱਜ ਹੀ ਅਸੀਂ ਗੋਰੇ ਹੋ ਜਾਣਾ ਵਾ, ਠੀਕ ਹੈ। ਬਹੁਤਾ ਰਗੜਨ ਦੇ ਨਾਲ, ਬਹੁਤਾ ਮਤਲਬ ਜ਼ਿਆਦਾ ਮਸਾਜ ਕੱਸ ਕੱਸ ਕੇ ਕਰਨ ਨਾਲ ਕੋਈ ਸਕਿਨ ਮਤਲਬ ਵਧੀਆ ਨਹੀਂ ਹੋਣੀ, ਫਿਰ ਨੁਕਸਾਨ ਹੀ ਹੋਵੇਗਾ। ਤੁਸੀਂ ਹੌਲੀ ਹੌਲੀ ਆਪਣੇ ਫੇਸ ਦੀ ਮਸਾਜ ਕਰਿਆ ਕਰੋ। ਕੋਈ ਵੀ ਪੈਕ ਲਗਾਉਂਦੇ ਜੇ ਹੌਲੀ ਹੌਲੀ ਹੀ ਕਰਨਾ, ਜੋ ਵੀ ਕਰਨਾ ਵਾ, ਬਹੁਤਾ ਰਗੜਨਾ ਨਹੀਂ ਸਕਿਨ ਨੂੰ, ਫਿਰ ਹੀ ਰਿਜ਼ਲਟ ਵਧੀਆ ਆਉਣਾ ਵਾ। ਬਾਕੀ ਇੱਕ ਦਿਨ ਪੈਕ ਲਗਾਇਆ ਤਾਂ ਤੁਸੀਂ ਗੋਰੇ ਹੋ ਨਹੀਂ ਜਾਣਾ, ਤੁਸੀਂ ਲਗਾਤਾਰ ਲਗਾਓਗੇ ਤਾਂ ਫਿਰ ਰਿਜ਼ਲਟ ਵਧੀਆ ਆਵੇਗਾ। ਤੁਸੀਂ ਲਗਾਤਾਰ ਇਹ ਹੁਣ ਪੈਕ ਆ, ਇਹਨੂੰ ਤੁਸੀਂ ਹਫਤੇ ਵਿੱਚ ਲਗਾਓ, ਡੇਲੀ ਲਗਾਓ ਸ਼ਾਮ ਨੂੰ, ਤਾਂ ਰਿਜ਼ਲਟ ਬਹੁਤ ਵਧੀਆ ਆਵੇਗਾ। ਤੁਹਾਡੀ ਪਿਗਮੈਂਟੇਸ਼ਨ ਵੀ ਠੀਕ ਹੋਵੇਗੀ, ਕਾਲਾਪਨ ਜੋ ਤੁਹਾਡੇ ਫੇਸ ਦੇ ਉੱਪਰ ਆਇਆ ਹੋਇਆ ਨਾ, ਬਿਲਕੁਲ ਕਾਲੀ ਪਰਤ ਜੰਮ ਜਾਂਦੀ ਹੈ ਜਿਵੇਂ ਟੈਨਿੰਗ ਦੇ ਨਾਲ, ਓਪਨ ਪੋਰਸ ਦੀ ਬਹੁਤ ਪ੍ਰੋਬਲਮ ਹੁੰਦੀ ਹੈ ਤਾਂ ਹੈ ਨਾ ਉਹ ਸਭ ਠੀਕ ਹੋ ਜਾਏਗੀ, ਰਿੰਕਲ ਵਗੈਰਾ ਵੀ ਠੀਕ ਕਰੇਗੀ, ਕਿਉਂਕਿ ਜਦੋਂ ਅਸੀਂ ਡੇਲੀ ਪੈਕ ਲਗਾਵਾਂਗੇ ਤਾਂ ਰਿੰਕਲ ਆਪਣੇ ਆਪ ਹੀ ਰਿਮੂਵ ਹੁੰਦੇ ਜਾਣਗੇ। ਡੇਲੀ ਪੈਕ ਲਗਾਉਣ ਦੇ ਨਾਲ ਹੀ ਰਿੰਕਲ ਰਿਮੂਵ ਹੋਣਗੇ ਤੇ ਸਕਿਨ ਵੀ ਟਾਈਟ ਹੋਵੇਗੀ। ਸਕਿਨ ਤਾਂ ਬਹੁਤ ਹੀ ਟਾਈਟ ਹੁੰਦੀ ਹੈ ਡੇਲੀ ਪੈਕ ਲਗਾਉਣ ਦੇ ਨਾਲ। ਜੇ ਅਸੀਂ ਸਕਿਨ ਨੂੰ ਕੁਝ ਕਰਾਂਗੇ ਨਹੀਂ ਤਾਂ ਫਿਰ ਤਾਂ ਉਹਨੇ ਹੈ ਨਾ ਮਤਲਬ ਸਕਿਨ ਲਟਕਣੀ ਆ ਆਪਣੀ ਤਾਂ ਲੂਜ਼ ਹੋਏਗੀ। ਜੇ ਅਸੀਂ ਉਸ ਨੂੰ ਕੁਝ ਨਾ ਕੁਝ ਕਰਦੇ ਰਵਾਂਗੇ, ਸਕਿਨ ਟਾਈਟ ਹੋਵੇਗੀ ਤੁਹਾਡੀ। ਇਹ ਪੈਕ ਬਣਾ ਕੇ ਤੁਸੀਂ ਸ਼ਾਮ ਨੂੰ ਲਗਾ ਲੈਣਾ, ਪੰਦਰਾਂ ਮਿੰਟ ਰੱਖੋ, ਪੰਦਰਾਂ ਮਿੰਟ ਤੋਂ ਬਾਅਦ ਤੁਸੀਂ ਆਪਣਾ ਫੇਸ ਵਾਸ਼ ਕਰ ਲਓ ਠੰਡੇ ਪਾਣੀ ਨਾਲ, ਕੋਈ ਮਸਾਜ ਕਰ ਲਓ ਕੋਕੋਨਟ ਆਇਲ ਦੀ ਤੇ ਫਿਰ ਸੌਂ ਜਾਓ। ਮਾਰਨਿੰਗ ਤੁਸੀਂ ਦੇਖੋਗੇ ਕਿ ਤੁਹਾਡਾ ਫੇਸ ਕਿੰਨਾ ਚਮਕ ਰਿਹਾ ਹੈ, ਕਿੰਨਾ ਗਲੋ ਤੁਹਾਡੇ ਫੇਸ ਦੇ ਉੱਪਰ। ਮਾਰਨਿੰਗ ਤੁਹਾਨੂੰ ਕੋਈ ਵੀ ਚੀਜ਼ ਲਗਾਉਣ ਦੀ ਜ਼ਰੂਰਤ ਨਹੀਂ, ਫੇਸ ਵਾਸ਼ ਨਹੀਂ ਕਰਨਾ ਤੁਸੀਂ, ਵੈਸੇ ਖਾਲੀ ਪਾਣੀ ਨਾਲ ਆਪਣਾ ਫੇਸ ਵਾਸ਼ ਕਰ ਲਿਆ ਕਰੋ ਮਾਰਨਿੰਗ ਤੇ ਸ਼ਾਮ ਨੂੰ ਪੈਕ ਲਗਾ ਲਿਆ ਕਰੋ। ਬਹੁਤ ਵਧੀਆ ਰਿਜ਼ਲਟ ਹੈ। ਜਿਸ ਨੂੰ ਵੀਡੀਓ ਚੰਗੀ ਲੱਗਦੀ ਹੈ ਬਈ, ਸਾਰੇ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਔਰ ਜੋ ਵੀ ਮੇਰੀ ਵੀਡੀਓ ਦੇਖ ਰਿਹਾ ਸਭੀ ਕੋ thank you.